ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੀਂ ਪਾਤਸ਼ਾਹ ਦੇ ਅਠਾਈਵੇਂ ਸ਼ਲੋਕ ਬਾਰੇ ਭਾਈ ਸਾਹਿਬ ਤੋਂ ਇੱਕ ਵਾਰ।
ਤੇ ਸ਼ਾਂਤ ਰਹਿਣ ਵਾਲਾ ਲਾਈਫ ਸਟਾਈਲ ਬਣਾਉਣਾ ਪੈਣਾ। ਹਰ ਵੇਲੇ ਗੁਰਬਾਣੀ ਦੇ ਆਲੇ ਦੁਆਲੇ ਕਾਰ ਖਿੱਚ ਕੇ ਰੱਖਣੀ ਪੈਣੀ, ਲਕੀਰ ਖਿੱਚ ਕੇ ਰੱਖਣੀ ਪੈਣੀ, ਆਪਣੇ ਕਰਮਾਂ ਪ੍ਰਤੀ ਸੁਚੇਤ ਰਹਿਣਾ ਪੈਣਾ, ਕੀ ਕਰਦੇ ਆ, ਕੀ ਸੋਚਦੇ ਆ। ਤੇ ਲਾਈਫ ਸਟਾਈਲ ਜੇ ਮਾੜਾ ਰੱਖਾਂਗੇ, ਗਲਤ ਸੁਣਨਾ, ਫੂਡ ਦਾ ਧਿਆਨ ਨਹੀਂ ਰੱਖਣਾ, ਜੋ ਅੰਦਰ ਜਾ ਰਿਹਾ ਕੰਨਾਂ ਰਾਹੀਂ ਉਹਦੇ ਤੇ ਧਿਆਨ ਨਹੀਂ ਦੇਣਾ, ਫਿਰ ਅਸੀਂ ਮਨੋਰੋਗੀ ਹੋ ਜਾਂਗੇ ਤੇ ਦੁਖੀ ਰਹਿਣ ਲੱਗ ਜਾਂਗੇ। ਇਸੇ ਕਰਕੇ ਸੰਸਾਰ ਬਹੁਤਾ ਦੁਖੀ ਹੈ। ਦੁਖੀ ਨੇ ਪਰ ਤਨ ਦੀ ਤੇ ਮਨ ਦੀ ਖੁਰਾਕ ਨਹੀਂ ਬਦਲਦੇ। ਉਹਨਾਂ ਨੂੰ ਤਨ ਦੀ ਤੇ ਮਨ ਦੀ ਖੁਰਾਕ ਬਦਲਣੀ ਚਾਹੀਦੀ ਹੈ। ਗੁਰਬਾਣੀ ਆਧਾਰ ਬਣਾ ਕੇ ਰੱਖੇ, ਗੁਰਬਾਣੀ ਨੂੰ ਪੜ੍ਹਦਾ ਰਵੇ, ਮਨ ਉੱਦਾਂ ਦਾ ਰਹਿੰਦਾ ਸ਼ਾਂਤ ਸ਼ਾਂਤ। ਪਰ ਜੇ ਹਰ ਵੇਲੇ ਤੁਸੀਂ ਪੁੱਠਾ ਸਿੱਧਾ ਹੀ ਸੁਣਨਾ ਹੈ, ਚੁਗਲੀਆਂ ਹੀ ਰੱਖਣੀਆਂ ਨੇ, ਦੁਨੀਆ 'ਚ ਕੀ ਹੋ ਰਿਹਾ, ਤੇ ਮਨ ਫਿਰ ਭਟਕਦਾ ਰਹਿੰਦਾ। ਅਠਾਈਵਾਂ ਸ਼ਲੋਕ ਹੈ ਤੇ ਮੈਂ ਗਾਉਣ ਲੱਗਿਆ। ਮਾਇਆ ਕਾਰਣ ਧਾਵਹੀ, ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਰਾਨ। ਚੰਗਾ ਹੈ ਹਰ ਵੇਲੇ ਸੋਚਣਾ, ਸਮਝ ਲਓ ਮਾਇਆ ਪੈ ਗਈ। ਆਪਣੀ ਜ਼ਿੰਦਗੀ ਦਾ ਜ਼ਿਆਦਾ ਟਾਈਮ ਉਹਦੇ ਤੇ ਹੀ ਲਾਈ ਜਾਣਾ, ਸਮਝ ਲਓ ਮਾਇਆ ਪੈ ਗਈ। ਬੱਚਿਆਂ ਬਾਰੇ ਸੋਚਣਾ ਹੈ ਚੰਗਾ ਹੈ, ਪਰ ਹਰ ਵੇਲੇ ਹੀ ਇਸ ਧਿਆਨ ਦਿਮਾਗ 'ਚ ਚੱਲੀ ਜਾਏ, ਫਿਰ ਸਮਝ ਲਓ ਮਾਇਆ ਪੈ ਗਈ। ਸਰੀਰ ਦਾ ਧਿਆਨ ਰੱਖਣਾ ਕਿੰਨਾ ਚੰਗਾ ਹੈ, ਘੰਟਾ ਸਰੀਰ ਨੂੰ ਦਿਓ ਰੋਜ਼, ਪਰ ਜੇ ਹਰ ਵੇਲੇ ਮੇਰਾ ਸਰੀਰ ਮੇਰਾ ਸਰੀਰ, ਤੇ ਇਹ ਵੀ ਮਾਇਆ ਹੀ ਹੈ। ਇਸ ਕਰਕੇ ਪੈਸਾ ਕਮਾਉਣਾ, ਪਰ ਹਰ ਵੇਲੇ ਜਿਹੜੇ ਤੁਹਾਡੇ ਅੰਦਰ ਹੈ, ਜਦੋਂ ਇੱਕ ਚੀਜ਼ ਵੱਧ ਘਟ ਜਾਂਦੀ ਹੈ ਸਰੀਰ ਡਿੱਗ ਜਾਂਦਾ। ਕੁਛ ਵੀ ਸਰੀਰ 'ਚ ਵੱਧ ਜਾਂਦਾ ਤਾਂ ਸਰੀਰ ਡਿੱਗ ਜਾਂਦਾ। ਹਾਵੀ ਨਾ ਹੋਣ ਦਿਓ ਕੋਈ ਚੀਜ਼। ਜਦੋਂ ਹਾਵੀ ਹੁੰਦੀ ਹੈ ਸਾਡੇ ਮਾਈਂਡ ਤੇ, ਉਹ ਮਾਇਆ, ਉਹਨੂੰ ਮਾਇਆ ਕਹਿੰਦੇ ਆ। ਤੇ ਕਹਿੰਦੇ ਮਾਇਆ ਕਾਰਨ ਧਾਵਹੀ, ਪੈਸੇ ਦੇ ਪਿੱਛੇ ਲੋਕ ਦੌੜੇ ਫਿਰਦੇ ਆ, ਭੱਜੇ ਹੀ ਫਿਰਦੇ ਆ। ਮੂਰਖ ਲੋਕ ਅਜਾਣ।
ਗੁਰੂ ਤੇਗ ਬਹਾਦਰ ਜੀ ਦਾ ਇਹ ਸ਼ਲੋਕ ਬੜਾ ਹੀ ਜ਼ਰੂਰੀ ਹੈ ਸਾਡੀ ਜ਼ਿੰਦਗੀ ਵਾਸਤੇ। ਇਸ ਸ਼ਲੋਕ ਵਿੱਚ ਭਾਈ ਸਾਹਿਬ ਨੇ ਬਹੁਤ ਵਧੀਆ ਵਿਸਥਾਰ ਨਾਲ ਦੱਸਿਆ ਹੈ। ਇਸ ਸ਼ਲੋਕ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਇਨਸਾਨ ਮਾਇਆ ਰੂਪੀ ਜਾਲ ਵਿੱਚ ਫਸਿਆ ਹੋਇਆ ਹੈ ਤੇ ਉਹ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਹਰ ਪ੍ਰਕਾਰ ਦੀ ਮਾਇਆ ਦੇ ਵਿੱਚ ਉਲਝ ਚੁੱਕਿਆ ਹੈ। ਇਸ ਨਾਲ ਸਾਡੇ ਜੀਵਨ ਤੇ ਬਹੁਤ ਗਹਿਰਾ ਅਸਰ ਪੈਂਦਾ ਹੈ। ਅਸੀਂ ਬਾਹਰੀ ਦੁਨੀਆ ਦੇ ਢਾਂਚਿਆਂ ਵਿੱਚ ਬਹੁਤ ਜ਼ਿਆਦਾ ਫਸ ਚੁੱਕੇ ਹਾਂ ਤੇ ਪਰਮਾਤਮਾ ਦਾ ਨਾਮ ਬਿਲਕੁਲ ਨਹੀਂ ਲੈਂਦੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡਾ ਜੀਵਨ ਸਫਲ ਨਹੀਂ ਹੋਣਾ। ਭਾਈ ਸਾਹਿਬ ਨੇ ਦੱਸਿਆ ਕਿ ਹਰ ਪ੍ਰਕਾਰ ਦੀ ਮਾਇਆ, ਪੈਸਿਆਂ ਨੂੰ ਮਾਇਆ ਨਹੀਂ ਕਿਹਾ ਜਾਂਦਾ। ਮੋਹ ਕਿਸੇ ਵੀ ਪ੍ਰਕਾਰ ਦਾ, ਆਪਣੇ ਘਰ ਦਾ, ਆਪਣੇ ਬੱਚਿਆਂ ਦਾ, ਜ਼ਮੀਨਾਂ ਜਾਇਦਾਦਾਂ ਦਾ, ਇਹ ਮਾਇਆ ਦਾ ਰੂਪ ਹੈ। ਤੇ ਆਪਾਂ ਆਪਣੇ ਮਨ ਨੂੰ ਇਹਨਾਂ ਮਾਇਆ ਦੇ ਵਿੱਚ ਫਸਾ ਲਿਆ ਹੈ ਤੇ ਗੁਰਬਾਣੀ ਤੋਂ ਟੁੱਟ ਚੁੱਕੇ ਹਾਂ। ਸਾਨੂੰ ਆਪਣੇ ਮਨ ਦੀ ਸ਼ਾਂਤੀ ਲਈ ਗੁਰਬਾਣੀ ਦਾ ਸਹਾਰਾ ਲੈਣਾ ਚਾਹੀਦਾ ਹੈ। ਸਾਡਾ ਮਨ ਸ਼ਾਂਤ ਹੋ ਸਕਦਾ ਹੈ ਜੇ ਅਸੀਂ ਗੁਰਬਾਣੀ ਨੂੰ ਸਮਝਾਂਗੇ। ਮਹਾਰਾਜ ਦੇ ਸ਼ਲੋਕਾਂ ਦੇ ਵਿੱਚ ਬਹੁਤ ਵਧੀਆ ਸਾਡੇ ਜੀਵਨ ਨੂੰ ਸੇਧਾਂ ਦਿੱਤੀਆਂ ਹੋਈਆਂ ਹਨ ਤੇ ਅਸੀਂ ਉਹਨਾਂ ਤੋਂ ਦੂਰ ਜਾ ਰਹੇ ਹਾਂ। ਸਾਨੂੰ ਗੁਰੂ ਦੇ ਗਿਆਨ ਤੋਂ ਸੇਧ ਲੈਣੀ ਚਾਹੀਦੀ ਹੈ, ਤਾਂ ਹੀ ਸਾਡਾ ਜੀਵਨ ਸਫਲ ਹੋਊ। ਬਾਕੀ ਭਾਈ ਸਾਹਿਬ ਨੇ ਹਰ ਰੋਜ਼ ਨਵੇਂ ਤੋਂ ਨਵੇਂ ਗੁਰਬਾਣੀ ਦੇ ਵਿੱਚੋਂ ਲਗਭਗ ਅਠਾਈ ਉਨੱਤੀ ਐਪੀਸੋਡ ਬਣਾਏ ਨੇ। ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਡੇਲੀ ਅਪਲੋਡ ਹੁੰਦੇ ਹਨ। ਤੁਸੀਂ ਉਹਨਾਂ ਬਾਰੇ ਜ਼ਰੂਰ ਜਾਣਿਓ, ਸੁਣਿਓ, ਮਨ ਨੂੰ ਸ਼ਾਂਤੀ ਮਿਲੂਗੀ। ਗੁਰੂ ਘਰ ਜਾਣਾ ਜ਼ਰੂਰੀ ਨਹੀਂ ਹੈ, ਪਰ ਮਨ ਦੀ ਸ਼ਾਂਤੀ ਲਈ ਗੁਰਬਾਣੀ ਨੂੰ ਪੜ੍ਹਨਾ ਜ਼ਰੂਰੀ ਹੈ। ਤੁਸੀਂ ਆਪਣੇ ਮੋਬਾਇਲ ਫੋਨ ਦੇ ਵਿੱਚ ਚੰਗੀਆਂ ਚੰਗੀਆਂ ਗੱਲਾਂ ਸੁਣੋ, ਚੰਗਾ ਸਭ ਕੁਝ ਦੇਖੋ ਤਾਂ ਮਨ ਸ਼ਾਂਤ ਰਹੂ। ਪਰ ਅਸੀਂ ਪੁੱਠਾ ਸਿੱਧਾ ਦੇਖਦੇ ਹਾਂ ਤੇ ਮਨ ਸਾਡਾ ਅਸ਼ਾਂਤ ਰਹਿੰਦਾ ਹੈ। ਸਾਨੂੰ ਚੰਗੀਆਂ ਗੱਲਾਂ ਸਿੱਖਣੀਆਂ ਚਾਹੀਦੀਆਂ ਹਨ, ਚੰਗਾ ਬੋਲਣਾ ਚਾਹੀਦਾ ਹੈ, ਤਾਂ ਹੀ ਮਨ ਦੀ ਸ਼ਾਂਤੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ।